ਦਿੱਲਜੋਤ ਸ਼ਰਮਾ ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਸੁਸਾਈਡ ਅਟੈਂਪਟ ਕੀਤਾ ਜਾਂਦਾ, ਪਰ ਪਰਿਵਾਰ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਹ ਸੁਸਾਈਡ ਨਹੀਂ, ਇੱਕ ਕਤਲ ਹੈ। ਤਾਂ ਉਸੇ ਤੇ ਹੀ ਗੱਲਬਾਤ ਕਰਦੇ ਆ, ਪਰਿਵਾਰ ਦਾ ਇਹਦੇ ਤੇ ਕੀ ਕਹਿਣਾ। ਤਾਂ ਦਿੱਲਜੋਤ ਸ਼ਰਮਾ ਦੇ ਮਾਤਾ ਜੀ ਸਾਡੇ ਨਾਲ ਦੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਲੜਕੀ ਦੇ ਵੱਲੋਂ ਇਹ ਸੁਸਾਈਡ ਅਟੈਂਪਟ ਕੀਤਾ ਗਿਆ?
ਵੀਰ ਜੀ, ਮੇਰੀ ਬੇਟੀ ਨਾਲ ਮੈਂ ਪੰਜ ਤਰੀਕ ਨੂੰ ਇੱਕ ਵਜੇ ਫੋਨ ਤੇ ਊਂ ਗੱਲ ਕੀਤੀ ਹੈਗੀ। ਉਹਨੇ ਕਿਹਾ ਮੈਂ ਮੰਮੀ ਮੈਂ ਸੌਂ ਜਾਂ, ਡਿਊਟੀ ਤੋਂ ਮੈਂ ਆ ਗਈ। ਇੱਕ ਦਿਨ ਪਹਿਲਾਂ ਉਹਨੇ ਮੈਨੂੰ ਕਿਹਾ, ਮੰਮੀ ਮੈਨੂੰ ਕੱਲ ਨੂੰ ਫੋਨ ਨਾ ਲਾਈ, ਮੈਂ ਦੋ ਕੋ- ਕੇਸ ਨੇਗੇ ਕੋਰਟ ਦੇ ਵਿੱਚ, ਉਹ ਕੇਸ ਝਗੜ ਕੇ ਆ ਕੇ ਉਹਨੇ ਮੈਨੂੰ ਉਹਦੀ ਫੋਨ ਲਾਇਆ। ਮੈਨੂੰ ਕਹਿੰਦੀ ਮੰਮੀ, ਮੈਂ ਕਿਹਾ ਹਾਂ। ਕਹਿੰਦੀ ਮੈਂ ਆ ਗਈ, ਮੈਂ ਠੀਕ ਠਾਕ ਹੈਗੀ ਤੇ ਮੈਂ ਤੈਨੂੰ ਚਾਰ ਸਵਾ ਚਾਰ ਵਜੇ ਫੋਨ ਲਾਉਂਗੀ, ਠੰਡ ਬਹੁਤ ਆ। ਕਹਿੰਦੀ ਮੈਨੂੰ ਠੰਡ ਚੜੀ ਹੋਈ ਆ। ਤੇ ਉਹਨੇ ਸਵਾ ਚਾਰ ਵੱਜ ਕੇ ਨੌ ਮਿੰਟਾਂ ਤੇ ਉਹਨੇ ਮੈਨੂੰ ਫੋਨ ਲਾਇਆ, ਦੁਬਾਰੇ ਵੀਡੀਓ ਕਾਲ ਕੀਤੀ ਆ। ਵੀਡੀਓ ਕਾਲ ਦੇ ਉੱਤੇ ਉਹਨੇ ਦੱਸਿਆ ਕਿ ਕਹਿੰਦੀ ਵਰਗੇ ਮੇਰਾ ਅੱਜ ਆਪਰੇਸ਼ਨ ਵੀ ਕਰ ਦੇਣਗੇ, ਮੇਰੀਆਂ ਇਹ ਕਿਡਲੀਆਂ ਕੱਢ ਕੇ ਕਹਿੰਦੇ ਨੇ ਵੀ ਤੇਰੀ ਇੱਥੇ ਸ਼ਰਧਾਂਜਲੀ ਦੇ ਦਿਆ ਕਰਾਂਗੇ, ਹਾਰ ਪਾ ਦਿਆ ਕਰਾਂਗੇ, ਦੋ ਕਰੋੜ ਦੀਆਂ ਵਿਕਣਗੀਆਂ। ਮੈਂ ਪੁੱਤ ਇਹੋ ਜਿਹਾ ਕੰਮ ਨਾ ਕਰਦੀ, ਜੇ ਤੇਰਾ ਕੁਛ ਦੁੱਖ ਦਾ ਸੁੱਖ ਦਾ ਵੀ ਆ, ਤਕਲੀਫ ਵੀ ਆ, ਤਾਂ ਇਹਨੂੰ ਮੈਂ ਪੀਜੀਆਈ ਤੱਕ ਲਿਜਾ ਸਕਦੀ ਹਾਂ, ਮੈਂ ਤੇਰਾ ਇਲਾਜ ਕਰਾ ਸਕਦੀ ਹਾਂ। ਪਰ ਉਹਦਾ ਕੁਛ ਦੁਖਦਾ ਹੀ ਨਹੀਂ ਸੀਗਾ। ਉਹ ਕਹਿੰਦੀ ਮਾਂ ਮੈਨੂੰ ਮਾੜੀ ਮੋਟੀ ਕੋਈ ਤੇਜ਼ਾਬ ਦੀ ਦਿੱਕਤ ਹੋ ਜਾਂਦੀ ਹੈ, ਮੈਂ ਕੈਪਸੂਲ ਲੈ ਲੈਂਦੀ ਹਾਂ ਜੀ, ਮੈਂ ਤਲਿਆ ਫਲਿਆ ਖਾ ਲੈਂਦੀ ਹਾਂ। ਉਹ ਤਾਂ ਆਮ ਹਰੇਕ ਨਹੀਂ ਹੁੰਦੀ ਆ। ਉਹਨਾਂ ਦਾ ਆਗੂ ਹੈ ਜੀ, ਪ੍ਰਧਾਨ ਹੈਗਾ ਜਥੇਬੰਦੀ ਦਾ, ਉਹਨਾਂ ਦਾ ਆਗੂ ਹੈਗਾ ਜਿਹੜੇ। ਤੇ ਮੈਨੂੰ ਅੱਠ ਵੱਜ ਕੇ ਚੌਦਾਂ ਮਿੰਟਾਂ ਤੇ ਦਾ ਫੋਨ ਆਉਂਦਾਗਾ। ਮੈਨੂੰ ਕਹਿੰਦੀ ਹੈਲੋ, ਮੈਂ ਕਿਹਾ ਹਾਂਜੀ ਦੱਸੋ ਕੌਣ। ਮੈਨੂੰ ਇਹ ਸੀ ਵੀ ਮੇਰੇ ਨਾਲ ਬੀਬੀਆਂ ਜੁੜੀਆਂ ਹੋਈਆਂ ਨੇਗੀਆਂ, ਵੀ ਕਿਸੇ ਬੀਬੀ ਦਾ ਜਾਂ ਤਾਂ ਰਾਸ਼ਨ ਲੈਣ ਵਾਸਤੇ ਫੋਨ ਆ ਗਿਆ ਤੇ ਜਾਂ ਕਿਸੇ ਦਾ ਘਰ ਪਵਾਉਣ ਵਾਸਤੇ ਕੋਈ ਨਾ ਕੋਈ ਇਹੋ ਜਿਹਾ ਫੋਨ ਆਇਆ, ਕੋਈ ਵਿਧਵਾ ਬੀਬੀ ਦਾ। ਤੇ ਮੈਂ ਕਿਹਾ ਤੁਸੀਂ ਦੱਸੋ ਕੌਣ ਆਂਗੇ। ਕਹਿੰਦੀ ਮੈਂ ਕਿਹਾ ਤਾਂ ਕਹੀ ਨੇ ਮੇਰੇ ਥਾਈਂ ਕੰਮ ਕੀ ਹੈ, ਦੱਸੋ ਤੁਸੀਂ। ਕਹਿੰਦੀ ਹੈ ਕਿ ਤੁਸੀਂ ਠੀਕ ਹੋ? ਮੈਂ ਕਿਹਾ ਹਾਂਜੀ ਮੈਂ ਠੀਕ ਹਾਂ। ਤੇ ਮੈਂ ਕਿਹਾ ਤੁਸੀਂ, ਮੈਂ ਕਿਹਾ ਮੈਨੂੰ ਤੁਸੀਂ ਜਾਣ ਕੇ ਤੰਗ ਕਰਨ ਦੇ ਮਾਰੇ ਫੋਨ ਲਾਇਆ ਹੋਇਆ, ਦੱਸੋ ਕੌਣ ਬੋਲਦੇ ਹੋ। ਕਹਿੰਦੀ ਬੋਲਦੀ ਆ ਲੁਧਿਆਣੇ ਤੋਂ। ਮੈਂ ਕਿਹਾ ਲੁਧਿਆਣੇ ਤੋਂ? ਕਹਿੰਦੀ ਤੂੰ ਛੇਤੀ ਦਿਨੇ ਆ ਜਾ, ਕੱਲੀ ਹੈਗੀ? ਮੈਂ ਕਿਹਾ ਹਾਂ। ਕਹਿੰਦੀ ਕੱਲੀ ਨਹੀਂ ਚੜ੍ਹ ਕੇ ਆਉਣਾਗਾ। ਮੈਂ ਕਿਹਾ ਮੇਰਾ ਬੇਟਾ ਨਹੀਂ ਘਰੇ ਹੈਗਾ। ਕਹਿੰਦੀ ਤੂੰ ਕੱਲੀ ਨਹੀਂ ਚੜ੍ਹ ਕੇ ਆਉਣਾਗਾ, ਤੇਰੀ ਧੀ ਦਿੱਲਜੋਤ ਕਹਿੰਦੀ ਬੇਹੋਸ਼ ਹੋ ਗਈ। ਮੈਂ ਉਹਨੂੰ ਉਸੇ ਟਾਈਮ ਕਿਹਾ, ਮੈਂ ਕਿਹਾ ਮੇਰੀ ਦਿੱਲਜੋਤ ਬੇਹੋਸ਼ ਨਹੀਂ ਹੋਈ, ਮੇਰੀ ਦਿੱਲਜੋਤ ਨੂੰ ਤੁਸੀਂ ਮਾਰਤਿਆ। ਜਦ ਕਿ ਮੈਨੂੰ ਦਿੱਲਜੋਤ ਨੇ ਕਿਹਾ ਸੀ ਸਭ ਚਾਰ ਵਜੇ ਦੇ ਵਾਲੀ ਵੀਡੀਓ 'ਚ ਵੀਡੀਓ 'ਚ ਵੀ ਮੰਮੀ ਮੈਂ ਖਾਣਾ ਬਣਾਉਂਗੀ। ਮੈਂ ਕਿਹਾ ਪੁੱਤ ਕਾਹਦੇ ਤੇ ਬਣਾਵਾਂਗੀ, ਇੱਥੇ ਚੁੱਲ੍ਹੇ ਕਿਹੜੇ ਕਿਹੜੇ ਆ? ਕਹਿੰਦੀ ਇੱਕ ਬਿਜਲੀ ਵਾਲਾ ਗਾ, ਇੱਕ ਗੈਸ ਵਾਲਾ ਗਾ। ਕਹਿੰਦੀ ਬਿਜਲੀ ਵਾਲੇ ਤੇ ਤਾਂ ਮੈਂ ਬਣਾਉ- ਬਣਾਉਂਦੀ ਨੀ ਗੀ, ਇਹ ਬਿਜਲੀ ਛਾਂਟ ਕਰ ਦੇਣਗੇ, ਇਹ ਅੱਜ ਮੇਰਾ ਆਪਰੇਸ਼ਨ ਕਰਨ ਨੂੰ ਕਹਿੰਦੇ ਨੇ ਇਹਨਾਂ ਨੇ। ਕਹਿੰਦੀ ਅੱਜ ਪੈਸੇ ਵੀ ਇਕੱਠੇ ਕਰਨਗੇ ਲੇਬਰ ਵਾਲਿਆਂ ਤੋਂ। ਮੈਂ ਕਿਹਾ ਕਾਹਦੇ ਵਾਸਤੇ ਇਕੱਠੇ ਕਰਨਗੇ? ਕਹਿੰਦੀ ਇਹ ਕਹਿੰਦੇ ਨੇ ਤੇਰਾ ਅੱਜ ਆਪਰੇਸ਼ਨ ਕਰ ਦਿਆਂਗੇ। ਮੈਂ ਕਿਹਾ ਤੇਰਾ ਆਪਰੇਸ਼ਨ ਕੌਣ ਕਰ ਰਿਹਾ, ਕਿਵੇਂ ਨੇਗੇ? ਕਹਿੰਦੀ ਮੈਂ ਤੈਨੂੰ ਦੁਬਾਰੇ ਸਵਾ ਪੰਜ ਖਾਣਾ ਖਾ ਕੇ ਗੱਲ ਕਰੂੰਗੀ। ਉਹ ਸਵਾ ਪੰਜ ਆਈ ਨਹੀਂ ਹੈਗੇ, ਮੇਰੀ ਧੀ ਦੀ ਗੱਲ ਹੋਈ ਨੀ ਗੀ। ਉਦੋਂ ਬਾਅਦ ਚ ਮੈਨੂੰ ਫੋਨ ਆਇਆਗਾ, ਕਹਿੰਦੀ ਦ- ਮੈਂ ਉਹਨੂੰ ਫੋਨ ਲਾਉਣ ਲੱਗ ਗਈ, ਨੰਬਰ ਫੀਡ ਕਰਿਆ ਉਹਦਾ ਵਾਰੀ ਵਾਰੀ, ਮੈਂ ਨਾਲ ਦਿਆਂ ਨੂੰ ਨੰਬਰ ਦਿੱਤਾ ਸਾਰਿਆਂ ਨੂੰ। ਉਹ ਮੈਨੂੰ ਕਹਿੰਦੇ ਵੀ ਤੈਨੂੰ ਜਾਣ ਕੇ ਉਹ ਕੋਈ ਬਲੈਕਮੇਲ ਕਰ ਰਹੀ ਹੈਗੀ, ਵੀ ਇਹ ਸੱਚ ਦੀ ਆਵਾਜ਼ ਉਠਾਉਂਦੀ ਆ, ਨਸ਼ਿਆਂ ਵਾਸਤੇ ਬੋਲਦੀ ਆ, ਕਦੇ ਕਾਸੇ ਵਾਸਤੇ ਬੋਲਦੀ ਹੈਗੀ, ਵੀ ਤੇਰੀ ਕੋਈ ਲਾ ਕੇ ਉੱਥੇ ਇੱਜ਼ਤ ਸਿੱਟ ਦੇਣਗੇ, ਕਹਿ ਦੇਣਗੇ ਖਮਣੀ ਵੀਰਪਾਲ ਹੀ ਇਹੋ ਜਿਹੀ ਸੀ। ਮੈਂ ਕੁੜੀ ਹੋਣ ਦੇ ਨਾਤੇ, ਵਿਧਵਾ ਹੋਣ ਦੇ ਨਾਤੇ, ਇਕੱਲੀ ਹੋਣ ਦੇ ਨਾਤੇ ਮੈਂ ਉਸ ਟਾਈਮ ਮੇਰੀ ਬੱਚੀ ਕੋਲੇ ਪਹੁੰਚ ਨਾ ਸਕੀ। ਮੈਂ ਸਵੇਰੇ ਮੇਰੇ ਗਿਆਰਾਂ ਵਜੇ ਨੂੰ ਰਿਸ਼ਤੇਦਾਰਾਂ ਨੂੰ ਸੱਦਣਾ ਸ਼ੁਰੂ ਕਰ ਲਿਆ ਤੇ ਤਿੰਨ ਵਜੇ ਨੂੰ ਅਸੀਂ ਗੱਡੀ ਲੈ ਕੇ ਉੱਥੇ ਅਸੀਂ ਸੱਤ ਵਜੇ ਨੂੰ ਪਹੁੰਚ ਗਏ ਸੀਗੇ। ਜਦੋਂ ਮੈਂ ਗਈ ਤੇ ਮੇਰੇ ਨਾਲ ਦੇ ਨੇ ਅਸੀਂ ਫੋਨ ਲਾਇਆ ਤੇ ਕਹਿੰਦੀ ਆ ਕਿ ਮੈਂ ਤਾਂ ਆਪਦੇ ਜਾ ਕੇ ਉੱਥੇ ਪਈ ਗਈ ਸੀਗੀ ਹੋਸਟਲ 'ਚ, ਜਿੱਥੇ ਇਹਨਾਂ ਦਾ ਦਫ਼ਤਰ ਬਣਿਆ ਹੋਇਆ ਹੈਗਾ। ਮੈਂ ਫਿਰ ਮੇਰੀ ਦਲਜੋਤ ਜਦੋਂ ਬੇਹੋਸ਼ ਆ, ਬਿਮਾਰ ਆ, ਤਾਂ ਤੁਸੀਂ ਇੰਨੀਆਂ ਹਮਦਰਦ ਹੋ, ਫਿਰ ਤੁਸੀਂ ਉਹਨੂੰ ਕੱਲੀ ਨੂੰ ਕਿਉਂ ਛੱਡ ਗਈਆਂ? ਇਹਨਾਂ ਨੇ ਮੈਨੂੰ ਕਿਹਾ, ਸਰਪੰਚ ਸਾਹਿਬ ਨੇ ਜਿਹੜਾ ਫੋਨ ਆਇਆ, ਕਹਿੰਦੇ ਉਹਨੂੰ ਫੋਨ ਲਾ। ਮੈਂ ਉਹਨੂੰ ਫੋਨ ਲਾਇਆ, ਮੈਨੂੰ ਕਹਿੰਦੀ ਤੂੰ ਕੱਲੀ ਆਈ? ਹੱਸ ਕੇ ਉਹ ਬੋਲੀ। ਮੈਂ ਕਿਹਾ ਹਾਂ, ਮੈਂ ਕੱਲੀ ਆਈ ਹੈਗੀ। ਕਿ ਮੈਂ ਕਿਹਾ ਜਿੱਥੇ ਤੂੰ ਮੇਰੀ ਕੁੜੀ ਨੂੰ ਕਹਿੰਦੀ ਸੀਗੀ ਵੀ ਡੀਐਮਸੀ 'ਚ ਦਾਖਲਾ, ਉੱਥੇ ਤਾਂ ਮੈਂ ਵੇਖ ਆਈ, ਮੇਰੀ ਧੀ ਹੈ ਨੀ ਗੀ। ਤੇ ਜਦੋਂ ਅਸੀਂ ਡੀਐਮਸੀ 'ਚ ਸਿਕਿਉਰਿਟੀ ਗਾਰਡ ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਕਿਹਾ ਵੀ ਜਿੱਥੇ ਬੰਦਿਆਂ ਨੂੰ ਮਾਰਿਆ ਹੋਇਆ ਨੂੰ ਦਿੱਤਾ ਦਿੱਤਿਆ ਹੋਇਆ ਨੂੰ ਕੁਛ ਕਰਦਿਆਂ ਦਾਖਲ, ਉਹਦਾ ਤਾਂ ਕਤਲ ਹੋ ਗਿਆ, ਵੀ ਉਹ ਤਾਂ ਉੱਥੇ ਆ। ਅਸੀਂ ਆਖਿਆ ਵੀ ਸਾਨੂੰ ਐਂ ਦੱਸ ਦੇ ਦਲਜੋਤ ਕਿੱਥੇ ਆ। ਮੈਨੂੰ ਹਜੇ ਕਹਿੰਦੀ ਆ ਕੇ ਜਦੋਂ ਬੁਲਾਈ, ਸਰਪੰਚ ਨਾਲ ਵੀ ਗੱਲ ਹੋਈ, ਤਾਂ ਮੈਨੂੰ ਕਹਿੰਦੀ ਤੈਨੂੰ ਤੇਰੀ ਧੀ ਧੀ ਦਿਖਾਈ ਨਹੀਂ ਹਜੇ? ਮੈਂ ਕਿਹਾ ਨਹੀਂ, ਮੈਨੂੰ ਦਿਖਾਈ ਨਹੀਂ, ਮੇਰੀ ਧੀ ਨੂੰ ਤੂੰ ਕੀ ਕਰਤਿਆ? ਉਹਨੇ ਇਹ ਵੀ ਗੱਲ ਗੱਲ ਮੰਨੀ ਆ, ਕਹਿੰਦੀ ਮੈਂ ਤੇ ਜੋ ਕੁਛ ਕਰਨਾ ਸੀ ਕਰਤਿਆ। ਕਹਿੰਦੀ ਤੂੰ ਮੈਨੂੰ ਬਚਾ ਦੇ ਤੇ ਮੈਂ ਜਿਹੜਾ ਕੁਛ ਮਰਜ਼ੀ ਕਰਦੇ, ਆਪਾਂ ਥਾਣੇ ਚੱਲਦੇ ਹਾਂ, ਆਪਾਂ ਨੂੰ ਥਾਣੇ ਵਾਲਿਆਂ ਨੇ ਬੁਲਾਇਆ। ਉਹ ਸਕੂਟਰ ਦੀ ਚੜ੍ਹ ਕੇ ਵਗ ਗਈ ਇੱਕ ਮੁੰਡੇ ਨਾਲ, ਜਿਹੜਾ ਕੋਈ ਗੋਰੇ ਜਿਹੇ ਰੰਗ ਦਾ ਕੋਈ ਭਈਆ ਸੀਗਾ। ਡਾਕਟਰ ਨੇ ਇੱਕ ਉਹਨੇ ਪ੍ਰਾਈਵੇਟ ਡਾਕਟਰ ਦੇ ਦਾਖਲ ਕਰਵਾਈ, ਉੱਥੇ ਵੀ ਉਹਨੇ ਕੋਈ ਸਾਈਨ ਨਹੀਂ ਕਰੇ, ਉਹ ਵੀ ਕੈਮਰੇ ਚੀਜ਼ਾਂ ਫਰੋਲੇ ਜਾਣ ਉਹਦੇ। ਤੇ ਉਹਨੇ ਇਹ ਕਹਿੰਦੀਆਂ ਸੀ ਅਲਮਾਰੀ ਦੇ ਵਿੱਚ ਜ਼ਹਿਰ ਹੈ ਵੀ ਦਲਜੋਤ ਨੇ ਜਿਹੜੀ ਖਾਧੀ ਹੈਗੀ। ਮੈਂ ਡਾਕਟਰ ਨੂੰ ਪੁੱਛਿਆ ਵੀ ਮੇਰੀ ਬੱਚੀ ਸੀ, ਮੈਨੂੰ ਦੱਸੋ ਜੀ। ਉਹ ਕਹਿੰਦੇ ਵੀ ਜਿਹੜੀਆਂ ਕੁੜੀਆਂ ਆਈਆਂ ਸੀ, ਦੋ ਪਹਿਲਾਂ ਆਈਆਂ ਨੇ, ਇੱਕ ਬਾਅਦ ਚ ਆਈ ਹੈਗੀ, ਇੱਕ ਨਾਲ ਉਹਨਾਂ ਦੇ ਮੁੰਡਾ ਸੀਗਾ, ਵੀ ਮੈਂ ਉਹਨਾਂ ਨੂੰ ਪਛਾਣ ਸਕਦਾ ਗਾ। ਜਿਹੜਾ ਉਹਦਾ ਉਹਨਾਂ ਨੇ ਨੱਕ ਰਾਹੀਂ ਡਾਕਟਰ ਦੱਸਦਾ ਕਿ ਵੀ ਅਸੀਂ ਜ਼ਹਿਰ ਕੱਢਿਆ, ਪਹਿਲਾਂ ਥੋੜਾ ਜਿਹਾ ਤੇਜ਼ਾਬ ਕੱਢਿਆ, ਫਿਰ ਜ਼ਹਿਰ ਕੱਢਿਆ, ਐਡੀ ਸੀਸੀ ਭਰੀ ਹੈ, ਸੈਂਪਲ ਤੇ ਲਿਖਿਆ ਗਾ। ਉਹ ਐਡੇ ਵਰਗੇ ਤੇਜ਼ ਨੇਗੇ, ਉਹ ਲੈਬੋਰਟਰੀ ਵਾਲਿਆਂ ਤੋਂ ਸੈਂਪਲ ਵੀ ਲਿਜਾ ਚੁੱਕੇ ਨੇਗੇ। ਉਹਨਾਂ ਨੇ ਡਾਕਟਰ ਨੇ ਆਪਦੇ ਲੈਬੋਰਟਰੀ ਵਾਲਿਆਂ ਨੂੰ ਝਿੜਕਾਂ ਦਿੱਤੀਆਂ ਨੇਗੀਆਂ। ਮੇਰੀ ਬੇਟੀ ਦੀ ਉਹਨਾਂ ਨੇ ਦੱਸਿਆ ਗਿਆ ਵੀ ਸੱਤ ਉਣੰਜਾ ਤੇ ਮੌਤ ਹੋ ਚੁੱਕੀ ਹੈਗੀ। ਤੇ ਜਦੋਂ ਸੱਤ ਉਣੰਜਾ ਤੇ ਮੌਤ ਹੋ ਚੁੱਕੀ ਹੈਗੀ ਤੇ ਉਹ ਕਹਿੰਦੇ ਵੀ ਵੀਹ ਪਰਸੈਂਟ ਵਾਂਗੂ ਸੀਗੀ, ਅਸੀਂ ਟੀਕਾ ਵੀ ਲਾਇਆ ਵੀਹ ਬੋਲ ਪਏ ਜਿਹੜਾ ਮਰਨ ਵੇਲੇ ਬੱਚੇ ਦੇ ਲਾਉਂਦੇ ਨੇਗੇ।
ਬੇਟੀ ਦੇ ਨਾਲ ਪਹਿਲਾਂ ਤੁਹਾਡੀ ਕਦੇ ਗੱਲਬਾਤ ਹੋਈ ਕਿ ਬੇਟੀ ਨੇ ਤੁਹਾਨੂੰ ਦੱਸਿਆ ਹੋਵੇ ਕਿ ਜਥੇਬੰਦੀ ਵਾਲੇ ਮੈਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਮੇਰੇ ਨਾਲ ਇਹ ਗੱਲ?
ਮੈਨੂੰ ਉਹ ਕਹਿੰਦੀ ਸੀ ਮੰਮੀ ਮੈਨੂੰ ਇਹਨਾਂ ਤੋਂ ਡਰ ਲੱਗਦਾਗਾ। ਮੈਂ ਕਿਹਾ ਪੁੱਤ ਤੈਨੂੰ ਕਾਹਦਾ ਡਰ ਲੱਗਦਾ? ਕਹਿੰਦੀ ਇਹ ਕਦੋਂ ਵੀ ਕੁਛ ਕਰ ਦਿੰਦੇ ਨੇ, ਜਿਹੜਾ ਬੱਚਾ ਇੱਥੋਂ ਨਿਕਲਣਾ ਚਾਹੁੰਦਾ ਗਾ, ਜਿਵੇਂ ਕਲਪਨਾ ਨਿਕਲ ਕੇ ਆਈ ਹੈਗੀ, ਉਹਦਾ ਉਹ ਹੁਣ ਤੱਕ ਵੀ ਮੰਗਰਾ ਕਰਦੇ ਨੇ। ਇਹ ਮੇਰੀ ਕੱਲੀ ਦਲਜੋਤ ਦੀ ਲੜਾਈ ਨਹੀਂ, ਜਿਹੜੀਆਂ ਉੱਥੇ ਬੱਚੀਆਂ ਰਹਿੰਦੀਆਂ ਨੇ, ਜੋ ਕੁਛ ਅੱਜ ਦਲਜੋਤ ਨਾਲ, ਨਵਕਰਨ ਨਾਲ ਤੇ ਕਲਪਨਾ ਵਰਗਿਆਂ ਨਾਲ ਹੋਇਆਗਾ, ਇੱਕ ਬੱਚੇ ਦਾ ਮੈਂ ਨਾਮ ਭੁੱਲ ਜਾਂਦੀ ਹਾਂ, ਉਹਦੇ ਨਾਲ ਵੀ ਜਿੰਨਾ ਬੱਚਿਆਂ ਨਾਲ ਉੱਥੋਂ ਹੋਇਆ ਜਾਂਦੇ ਵੀ ਬਚ ਕੇ ਆਏ ਨੇ, ਬਹੁਤਿਆਂ ਨੂੰ ਮਾਰਿਆ ਵੀ ਉਹਨਾਂ ਨੇ, ਬਹੁਤਿਆਂ ਨਾਲ ਬਲਾਤਕਾਰ ਵੀ ਕਰਿਆਗਾ। ਤੇ ਜਿਹੜਾ ਇਹ ਕਹਿੰਦਾ ਸੀ ਮੈਂ ਕੁੜੀਆਂ ਦੀ ਵੀ ਸੁਰ ਤੋਂ ਐਂ ਤਾਜ ਲੈਣਾਗਾ ਵੀ ਕਿਹੜੀ ਕੁੜੀ ਤੋਂ ਕਹੇ ਜਾਂ ਜ਼ਿਆਦੇ ਉਹ ਆਉਂਦਾਗਾ। ਮੈਂ ਇੱਕ ਕੁੜੀ ਨੂੰ ਨਹੀਂ ਵਰਤਦਾ ਹੈਗਾ, ਮੈਂ ਆਨੰਦ ਕਾਰਜ ਵੀ ਨਹੀਂ ਕਰਾਉਣੇ, ਮੈਂ ਫੇਰੇ ਵੀ ਨਹੀਂ ਲੈਣੇ, ਮੈਂ ਹਾਰ ਵੀ ਨਹੀਂ ਪਵਾਉਣਾ ਹੈਗਾ। ਤੇ ਇਹਦੀ ਇਹਨਾਂ ਦੀ ਜਥੇਬੰਦੀ ਵਿੱਚ ਇੱਕ ਚੁਗਲ ਜਿਹਾ ਵਿਆਹ ਰਚਿਆ ਹੋਇਆ ਵੀ ਪੰਜ ਸੱਤ ਜਣੇ ਇਕੱਠੇ ਹੋ ਗਏ, ਉਹਦੇ ਵਿੱਚ ਕੁੜੀ ਨੂੰ ਕਹਿ ਦਿੰਦੇ ਨੇ ਵੀ ਤੇਰਾ ਇਹਦੇ ਨਾਲ ਵਿਆਹ ਕਰਤਿਆ, ਤੇ ਉਹ ਉਹਦੇ ਵਿੱਚ ਰੱਖ ਕੇ ਉਹਦਾ ਹਾਰ ਪਵਾ ਦੇਣ, ਕੁਛ ਕਰ ਦੇਣਾ। ਵਿਆਹ ਇੱਕ ਦੀ ਫੋਟੋ ਪੇਸ਼ ਕਰਦੇ ਨੇ, ਘਰਦਿਆਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਵੀ ਤੁਹਾਡੀ ਕੁੜੀ ਦਾ ਵਿਆਹ ਹੋ ਗਿਆ, ਤੇ ਉਹਨੂੰ ਨਸ਼ਿਆਂ ਦਵਾਈਆਂ ਤੱਕ ਵੀ ਦਿੰਦੇ ਨੇਗੇ ਵੀ ਕੁੜੀ ਬਾਹਰ ਆਵਾਜ਼ ਨਾ ਉਠਾਵੇ, ਬਹੁਤ ਕੁਛ ਕਰਦੇ ਨੇਗੇ। ਜਦੋਂ ਬੱਚਾ ਬਾਹਰ ਨਿਕਲਣਾ ਚਾਹੁੰਦਾ ਗਾ ਤੇ ਉਹਨੂੰ ਕੋਈ ਜ਼ਹਿਰ ਦਿੰਦੇ ਨੇ, ਉਹ ਕੋਈ ਫਾਹਾ ਲਾ ਦਿੰਦੇ ਨੇ, ਨੋਸਟ ਲਿਖ ਦਿੰਦੇ ਨੇ ਵੀ ਘਰ ਦੇ ਸਾਡੇ ਤੋਂ ਨਾਰਾਜ਼ ਸੀਗੇ, ਸਾਨੂੰ ਵੀ ਸਾਡੇ ਤੋਂ ਇਹ ਬੱਚਾ ਨਾਰਾਜ਼ ਨਹੀਂ ਸੀ, ਖੁਸ਼ ਸੀਗਾ। ਮੇਰੀ ਬੱਚੀ ਅਦਾਲਤ ਦੇ ਵਿੱਚੋਂ ਆਈ ਹੈਗੀ ਕੇਸ ਝਗੜ ਕੇ। ਮੇਰੀ ਬੱਚੀ ਹਸਮੁਖ ਸੀ ਹਰ ਟਾਈਮ, ਉਹ ਕਹਿੰਦੀ ਹੁੰਦੀ ਸੀ ਮਰਨ ਮੇਰੇ ਦੁਸ਼ਮਣ। ਮੈਨੂੰ ਇਹ ਨਹੀਂ ਪਤਾ ਸੀ ਵੀ ਮੇਰੀ ਬੱਚੀ ਦੇ ਐਡੇ ਵੱਡੇ ਦੁਸ਼ਮਣ ਨੇ, ਉਹਨਾਂ ਨੂੰ ਤਾਂ ਮੌਤ ਆਈ ਨਹੀਂ, ਉਹ ਤਾਂ ਦਰੰਦੇ ਭੱਜੇ ਫਿਰਦੇ ਨੇ। ਅੱਜ ਤੱਕ ਮੇਰੀ ਬੱਚੀ ਦਾ ਮੈਂ ਭੋਗ ਪਾ ਚੁੱਕੀ ਹੈਗੀ, ਜੋ ਉਹਦੀਆਂ ਰਸਮਾਂ ਸੀ ਉਹਨੂੰ ਮੈਂ ਆ ਚੁੱਕੀ ਹਾਂ। ਹੁਣ ਮੈਂ ਸੜਕਾਂ ਤੇ ਵੀ ਉਤਰੂੰਗੀ। ਮੈਂ ਦੋ ਤਰੀਕ ਵਾਲਾ ਪ੍ਰੋਗਰਾਮ ਵੀ ਆ ਸਾਡਾ, ਬਾਈ ਤਰੀਕ ਨੂੰ ਮਾਨਸਾ ਧਰਨਾ ਗਾ। ਸਾਰੇ ਜਥੇਬੰਦੀਆਂ ਨੂੰ ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਵੀ ਇਹ ਮੇਰੀ ਇਕੱਲੀ ਦੀ ਲੜਾਈ ਨਹੀਂ ਹੈਗੀ, ਤੁਸੀਂ ਸਾਰੇ ਜਣੇ ਮੇਰਾ ਸਾਥ ਦਿਓ ਆ ਕੇ ਧਰਨਿਆਂ ਦੇ ਵਿੱਚ। ਜਿਹੜਾ ਸਾਡਾ ਦੋ ਤਰੀਕ ਦਾ ਲੁਧਿਆਣੇ ਦਾ ਪ੍ਰੋਗਰਾਮ, ਉਹਦੇ ਵਿੱਚ ਵੀ ਪਹੁੰਚਣਾ, ਜਿਹੜਾ ਸਾਡਾ ਮਾਨਸਾ ਦਾ ਪ੍ਰੋਗਰਾਮ ਉਹਦੇ ਵਿੱਚ ਵੀ ਉਤਰਨਾ। ਜਿਹੜੇ ਵਕੀਲ ਨੇਗੇ, ਜਿਹੜੇ ਵਿਦਿਆਰਥੀ ਨੇ, ਜਿਨ੍ਹਾਂ ਜਿਨ੍ਹਾਂ ਨਾਲ ਮੇਰੀ ਬੱਚੀ ਨੇ ਪੜ੍ਹਾਈ ਕਰੀ ਹੈ, ਜਿਹੜੇ ਜਿਹੜੇ ਕਾਲਜ ਨੇ, ਟੀਚਰ ਨੇਗੇ, ਮੈਂ ਜਿੱਥੇ ਜਿੱਥੇ ਉਹਦੀਆਂ ਬਰਫੀਆਂ ਵੰਡੀਆਂ, ਚਾਅ ਮਨਾਇਆ ਵੀ ਮੇਰੀ ਧੀ ਵਕੀਲ ਬਣ ਗਈ। ਤੇ ਉਹ ਜੱਜ ਦੀ ਤਿਆਰੀ ਕਰਦੀ ਸੀ, ਕਹਿੰਦੀ ਮਾਂ ਮੈਂ ਤੇਰਾ ਸੁਪਨਾ ਗਾ, ਮੈਂ ਇੱਕ ਵੀਡੀਓ ਵੀ ਪੇਸ਼ ਕਰੀ ਆ। ਮੇਰੇ ਮੈਨੂੰ ਉਹ ਕਹਿੰਦੇ ਨੇ ਬੱਚੀ ਕੋਲੇ ਕੋਈ ਆਉਂਦਾ ਜਾਂਦਾ ਸੀ, ਮੈਂ ਉਹਨੂੰ ਬੱਚੀ ਨੂੰ ਜੋ ਚੀਜ਼ ਉਹ ਕਹਿੰਦੀ ਸੀ ਗਜਰੇਲੇ ਦੀ ਉਹ ਮੰਗ ਕਰਦੀ ਸੀ, ਬੂਟਾਂ ਦੀ ਉਹ ਮੰਗ ਕਰ ਰਹੀ ਸੀ, ਉਸੇ ਦਿਨ ਦੋ ਹਜ਼ਾਰ ਰੁਪਏ ਦੀ ਮੰਗ ਕਰਦੀ ਸੀ। ਪਰ ਮੇਰੀ ਬੱਚੀ ਉਹਨਾਂ ਨੇ ਮਾਰਤੀ। ਉਹ ਮਰਨਾ ਨਹੀਂ ਚਾਹੁੰਦੀ ਸੀਗੀ, ਉਹ ਬਚਣਾ ਚਾਹੁੰਦੀ ਸੀ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਂ ਤੀਜੀ ਮੰਜ਼ਲ ਦੇ ਉੱਪਰ ਆਏਂਗੀ, ਮੈਨੂੰ ਕਹਿੰਦੀ ਮੰਮੀ ਜਦੋਂ ਵੀ ਪੰਜ ਵਜੇ ਨੂੰ ਟਾਈਮ ਮਿਲ ਗਿਆ ਮੈਂ ਉਹਦੀ ਨੀਚੇ ਆ ਜਾਊ, ਮੈਨੂੰ ਉਸੇ ਟਾਈਮ ਲੈ ਜੀ। ਮੈਂ ਕਿਹਾ ਪੁੱਤ ਦੱਸ ਕਿੱਥੋਂ? ਕਹਿੰਦੀ ਮੈਨੂੰ ਬਰਨਾਲਿਓਂ, ਸੁਨਾਮ ਤੋਂ, ਕਿਤੋਂ ਮਰਜ਼ੀ ਲੈ ਜੀ, ਮੈਂ ਤੈਨੂੰ ਫੋਨ ਕਰੂੰ। ਮੈਂ ਜਿੱਥੇ ਮਰਜ਼ੀ ਫੋਨ ਕਰਦੀ, ਮੇਰੇ ਰਿਸ਼ਤੇਦਾਰ ਭੈਣ ਭਾਈ ਤੈਨੂੰ ਉਸੇ ਟਾਈਮ ਤੋਂ ਕੋਈ ਨਾ ਕੋਈ ਲੈ ਜਾਊਗਾ। ਜਿਹੜੀ ਮੇਰੀ ਬੱਚੀ ਪੜ੍ਹਾਈ ਆ, ਸਮਾਜ ਸੇਵੀਆਂ ਨਹੀਂ ਪੜ੍ਹਾਈ ਹੈਗੀ ਇੱਥੋਂ ਤੱਕ, ਮੈਂ ਕੁਛ ਨਹੀਂ ਇਕੱਲੀ ਕਰਨ ਵਾਲੀ ਸੀ। ਜਿਵੇਂ ਉਸ ਟਾਈਮ ਮੇਰੇ ਬੱਚਿਆਂ ਨੂੰ ਤੇ ਹੋਰ ਮਾਪੇ ਵਾਰਿਆਂ ਬੱਚਿਆਂ ਦੀ ਪੜ੍ਹਾਈ ਲਿਖਾਈ ਕਰਾਈ ਆ, ਉਵੇਂ ਜਿਵੇਂ ਮੇਰਾ ਹੁਣ ਵੀ ਸਾਥ ਦੇਣਾ। ਇਹ ਮੇਰੀ ਬੱਚੀ ਦੀ ਦਿੱਲਜੋਤ ਦੀ ਇਕੱਲੀ ਦੀ ਲੜਾਈ ਨਹੀਂ, ਘਰ ਘਰ ਦੀ ਲੜਾਈ ਆ। ਜਿਵੇਂ ਘਰ ਘਰ ਦੇ ਵਿੱਚ ਨਸ਼ਾ ਗਾ, ਉਹ ਨਸ਼ਾ ਵੀ ਬੱਚਿਆਂ ਨੂੰ ਕਰਵਾਉਂਦੇ ਨੇ। ਉਹ ਬਹੁਤ ਪੈਸੇ ਵਾਲੇ ਨੇ, ਉਹਨਾਂ ਕੋਲੇ ਪੰਜ ਪੰਜ ਕਰੋੜ ਦੀ ਪ੍ਰਾਪਰਟੀ ਕਿੱਥੋਂ ਆਈ ਆ? ਉਹ ਪ੍ਰਾਪਰਟੀ ਦਾ ਪਤਾ ਕਰਿਆ ਜਾਵੇ, ਕੋਲੇ ਇੰਨੀ ਪ੍ਰਾਪਰਟੀ ਕਿਵੇਂ ਪ੍ਰਾਪਤ ਕੀਤੀ ਆ। ਨਿੱਕੇ ਨਿੱਕੇ ਬੱਚਿਆਂ ਨੂੰ ਅਖਬਾਰ ਵੇਚਣ ਬੱਸਾਂ 'ਚ ਭੇਜ ਦਿੰਦੇ ਨੇ। ਮੈਂ ਮਾਤਾ ਦੇ ਗਈ ਕਾਲੀ ਦੇ ਸੁੱਖ ਦੇਣ ਵੀ ਮੇਰੀ ਬੇਟੀ ਵਕੀਲ ਬਣ ਗਈ। ਮੇਰਾ ਵੀ ਮਨ ਉਹਨਾਂ ਨੇ ਦਿਮਾਗ ਇਹੋ ਜਿਹਾ ਸਾਫ਼ ਕਰ ਦਿੱਤਾ। ਮੈਂ ਆਪਦੀ ਮਿਹਨਤ ਮਜ਼ਦੂਰੀ ਦੀ ਕਮਾਈ ਦੇ ਵਿੱਚੋਂ ਦੋ ਸੌ ਰੁਪਈਆ ਉਹਨਾਂ ਦੀ ਜਥੇਬੰਦੀ ਨੂੰ ਦੇ ਆਈ। ਉਹਨਾਂ ਦੀਆਂ ਮੈਗਜ਼ੀਨਾਂ ਸੀ ਉਹ ਮੈਂ।
ਮੈਂ ਉਹਨੂੰ ਪੈਸੇ ਪਵਾਉਂਦੀ, ਉਹਦੀਆਂ ਮੈਗਜ਼ੀਨਾਂ ਮੈਂ ਵੀ ਵੇਚਦੀ ਵੀ ਕਿਸੇ ਬੱਚਿਆਂ ਦੀਆਂ ਪਿਓ ਬਾਰਿਆਂ ਦੀਆਂ ਪੜ੍ਹਾਈਆਂ ਹੋ ਜਾਣਗੀਆਂ, ਕੋਈ ਆਪਣੀ ਉੱਚੀ ਮੰਜ਼ਿਲ ਤੇ ਪਹੁੰਚ ਜਾਣਗੇ। ਉਹ ਸ਼ਹੀਦ ਭਗਤ ਸਿੰਘ ਦੀ ਜਿਹੜੀ ਕਹਿੰਦੇ ਨੇ ਵੀ ਅਸੀਂ ਇੱਕ ਬਣਾਈ ਆ ਲਲਕਾਰ ਜਥੇਬੰਦੀ, ਉਹਦੇ ਵਿੱਚ ਜਿਹੜੇ ਨਵੰ- ਬੰਦੇ ਨੇਗੇ ਉਹ ਉਹਨਾਂ ਦੇ ਨਾਂ ਤੇ ਕਲੰਕ ਨੇ। ਮੈਂ ਦਿਲੋਂ ਸਲੂਟ ਕਰਦੀ ਹਾਂ ਸ਼ਹੀਦ ਭਗਤ ਸਿੰਘ ਨੂੰ, ਜਿਨ੍ਹਾਂ ਨੇ ਸਾਨੂੰ ਆਜ਼ਾਦ ਕਰਾਇਆ ਸੀ। ਆਜ਼ਾਦ ਤਾਂ ਅਸੀਂ ਗੋਰਿਆਂ ਤੋਂ ਹੋ ਗਏ ਸੀ, ਪਰ ਹੁਣ ਅਸੀਂ ਆਪਣਿਆਂ ਦੇ ਗੁਲਾਮ ਬਣ ਕੇ ਰਹਿ ਗਏ। ਜਿਹੜੇ ਕਾਲੇ ਨੇ ਉਹਨਾਂ ਨੂੰ ਸਾਨੂੰ ਗੁਲਾਮ ਬਣਾ ਲਿਆ। ਬੱਚੇ ਨੌਜਵਾਨੀ ਸਾਰੀ ਖਤਮ ਕਰਦੇ ਜਾਂਦੇ ਨੇ। ਮੈਂ ਐਮ ਐਲ ਏ ਤੱਕ ਸਿਫਾਰਸ਼ਾਂ ਕੀਤੀਆਂ ਬਹੁਤ, ਮੈਂ ਕਦੇ ਬਲਜੀਤ ਕੌਰ ਤੱਕ ਪਹੁੰਚ ਕੀਤੀ, ਕਦੇ ਇੱਥੇ ਮਾਨਸਾ ਦੇ ਭੁੱਚਰ ਨੇਗੇ ਚੇਅਰਮੈਨ, ਉਹਨਾਂ ਤੱਕ ਪਹੁੰਚ ਕਰੀ, ਕਦੇ ਐਮ ਐਲ ਏ ਤੱਕ। ਜਦ ਮੇਰੇ ਘਰ ਵਿਜੇ ਸਿੰਗਲਾ ਨੇ, ਐਮ ਐਲ ਏ ਨੇ ਵੋਟਾਂ ਲੈਣ ਆਉਣੀਆਂ ਸੀ, ਡੇਢ ਲੱਖ ਰੁਪਈਆ ਮੇਰੇ ਭਰਾ ਦੀ ਜੇਬ ਵਿੱਚੋਂ ਖਰਚ ਕਰਕੇ ਅਸੀਂ ਪ੍ਰੋਗਰਾਮ ਰੱਖਿਆ ਸੀ। ਉਸ ਦਿਨ ਤਾਂ ਉਹ ਹਾਰ ਪਾਉਣ ਪਹੁੰਚ ਗਿਆ ਸੀ, ਪਰ ਹਜੇ ਤੱਕ ਮੇਰੇ ਨਾਲ ਦੇ ਸਾਥੀਆਂ ਨੇ ਉਹਨਾਂ ਨੂੰ ਬਹੁਤ ਸੁਨੇਹੇ ਲਾਏ, ਮੈਂ ਆਪ ਵੀ ਮੈਸੇਜ ਕਰੇ, ਮੇਰੇ ਭਰਾਵਾਂ ਨੇ ਵੀ ਫੋਨ ਲਾਏ, ਵਿਜੇ ਸਿੰਗਲਾ ਹਜੇ ਤੱਕ ਨਹੀਂ ਆਇਆ। ਮੈਂ ਉਹ ਜਿਹੜੇ ਲਲਕਾਰ ਵਾਲੇ ਨੇ ਸੋਗ ਸਭਾ ਮਨਾਈ ਹੈਗੀ, ਉਹਨੂੰ ਵੀ ਮੈਂ ਕਹਿੰਨੀ ਆ ਵੀ ਮੇਰੀ ਬੱਚੀ ਤੇ ਰੋਟੀਆਂ ਨਾ ਸੇਕੀਆਂ ਜਾਣ, ਉਹਨੂੰ ਕੋਈ ਉਹਨਾਂ ਦੀ ਸ਼ਰਧਾਂਜਲੀ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ। ਮੈਂ ਮੇਰੀ ਬੱਚੀ ਨੂੰ ਪੜ੍ਹਾਉਣ ਵਾਲੀ, ਲਿਖਾਉਣ ਵਾਲੀ, ਜੰਮਣ ਪਾਲਣ ਵਾਲੀ ਮੈਂ ਮਾਂ ਸੀ। ਮੇਰੇ ਵਰਗੀਆਂ ਮਾਵਾਂ ਉੱਥੇ ਬਹੁਤ ਕਲਪ ਰਹੀਆਂ ਨੇਗੀਆਂ। ਮੈਂ ਅੱਜ ਮੇਰੀ ਧੀ ਦਾ ਸਿਰ ਤੇ ਉਸੇ ਦਿਨ ਤੋਂ ਕੱਫਣ ਬੰਨ੍ਹ ਕੇ ਤੁਰ ਪਈ ਸੀ। ਮੈਂ ਉਸ ਦਾ ਇਨਸਾਫ ਲੈ ਕੇ ਰਹੂੰਗੀ। ਇਨਸਾਫ ਮੈਂ ਸਾਰਿਆਂ ਦੇ ਸਾਥ ਨਾਲ ਲਊਂਗੀ, ਮੈਨੂੰ ਸਾਰੇ ਜਣੇ ਸਾਥ ਦੇਣ। ਜਿਵੇਂ ਬੱਚਿਆਂ ਨੇ ਕੱਲ੍ਹ ਮੋਤੀਆਂ ਮੋਮਬੱਤੀਆਂ ਨਾਲ ਰੋਸ ਮਾਰਚ ਕੀਤਾ ਸੀਗਾ ਵਿਦਿਆਰਥੀਆਂ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਉਹਦੇ ਵਿੱਚ ਥੋੜ੍ਹੇ ਜਿਹੇ ਆ ਕੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹ ਸਾਰਿਆਂ ਨੂੰ, ਕਾਮਰੇਡਾਂ ਨੂੰ ਨਹੀਂ ਮੈਂ ਮਾੜਾ ਕਹਿੰਦੀ ਵੀ ਸਾਰੇ ਕਾਮਰੇਡ ਮਾੜੇ ਨੇ, ਬਹੁਤ ਸਾਰੇ ਕਾਮਰੇਡ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਮੇਰੀ ਬੱਚੀ ਦਾ ਸਾਥ ਦਿੱਤਾ ਸੀ, ਪੜ੍ਹਾਈ ਲਿਖਾਈ ਕਰਾਈ ਸੀ। ਮੈਂ ਸ਼ਰੇਆਮ ਥਾਣੇ ਦੇ ਵਿੱਚ ਵੀ ਨਾਮ ਧਰਦੀ ਸੀ। ਜਿਹੜਾ ਉਹਨਾਂ ਨੇ ਹੱਥ ਲਿਖਿਆ ਪਰਚਾ ਗਾ, ਉਹ ਪਰਚਾ ਮੇਰੀ ਬੱਚੀ ਦਾ ਨੀਗਾ, ਉਹ ਪਰਚਾ ਦੇ ਸਾਈਨ ਨੇ ਦਾ ਲਿਖਿਆ ਹੋਇਆਗਾ।
ਮਤਲਬ ਇਹ ਜਥੇਬੰਦੀ ਵੱਲੋਂ ਵੀ ਇਹ ਨੋਟ ਲਿਖਿਆ ਗਿਆ ਜਾਂ ਪਰਚਾ ਲਿਖਿਆ ਗਿਆ।
ਨੋਟ ਲਿਖਿਆ ਗਿਆ। ਜਦ ਮੈਂ ਨਾਂ ਧਰਤੇ ਡਾਕਟਰਾਂ ਕੋਲੇ ਸਾਰੇ ਕਿਤੇ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਮੇਰੀ ਬੱਚੀ ਦਾ ਕਤਲ ਹੋ ਗਿਆ, ਉਹ ਕਤਲ ਮੰਨਣਾ ਸ਼ੁਰੂ ਕਰਤੇ ਉਹਨੇ, ਤਾਂ ਮੈਂ ਉਸੇ ਟਾਈਮ ਉਹਨਾਂ ਦੇ ਨਾਮ ਧਰਨੇ ਸ਼ੁਰੂ ਕਰਤੇ। ਸਾਢੇ ਦਸ ਵਜੇ ਤੱਕ ਤਾਂ ਕਿਸੇ ਥਾਣੇ ਵਾਲੇ ਨੇ ਸੁਣਵਾਈ ਨਹੀਂ ਸੁਣੀ। ਜਿਹੜਾ ਸਿੰਘ ਹੈਗਾ ਉਹਨੇ ਹਜ਼ਾਰ ਰੁਪਈਆ ਲਿਆ ਵੀ ਮੈਂ ਹਸਪਤਾਲ ਦੇ ਵਿੱਚ ਡੈੱਡ ਬਾਡੀ ਜਦੋਂ ਤੁਹਾਡੇ ਨਾਲ ਛਡਵਾਉਣ ਜਾਊ, ਮੇਰੀ ਗੱਡੀ 'ਚ ਤੇਲ ਪਾਓ, ਹਜ਼ਾਰ ਰੁਪਈਆ ਮੇਰੀ ਰੋਟੀ ਦਾ ਦਿਓ।
ਇਹ ਪੁਲਿਸ ਨੇ ਰਿਸ਼ਵਤ ਮੰਗੀ ਹੈ।
ਪੁਲਿਸ ਨੇ, ਹਾਂਜੀ, ਅਸੀਂ ਦਿੱਤਾ ਹੈਗਾ। ਹਜ਼ਾਰ ਰੁਪਈਆ ਉਹਨੇ ਮੈਥੋਂ ਲਿਆ ਵੀ ਜਿਹੜਾ ਮੈਂ ਪ੍ਰਾਈਵੇਟ ਉੱਥੇ ਜਿਹੜਾ ਲਿਖਦਾ ਗਾ ਉਹਦਾ ਗਾ। ਉਹ ਪ੍ਰਾਈਵੇਟ ਉਹਨਾਂ ਨੇ ਕਿਉਂ ਰੱਖਿਆ ਜਦੋਂ ਸਰਕਾਰ ਦੇ ਭਗਵੰਤ ਮਾਨ ਕਹਿੰਦਾ ਵੀ ਮੈਂ ਘਰ ਘਰ ਰੁਜ਼ਗਾਰ ਦੇ ਤਿਆ? ਮੁੱਖ ਮੰਤਰੀ ਨੂੰ ਮੈਂ ਸਵਾਲ ਕਰਦੀ ਹਾਂ, ਜੇ ਘਰ ਘਰ ਰੁਜ਼ਗਾਰ ਦਿੱਤਾਗਾ, ਉੱਥੇ ਸਰਕਾਰੀ ਮੁਲਾਜ਼ਮ ਕਿਉਂ ਨਹੀਂ ਲਿਖਣ ਵਾਲਾ ਹੈਗਾ? ਅੱਜ ਉਹ ਮੈਥੋਂ ਤਿੰਨ ਹਜ਼ਾਰ ਰੁਪਈਆ ਲੈਂਦੇ ਨੇ। ਮੇਰੇ ਫੋਨ ਦੇ ਵਿੱਚ ਇੱਕ ਵੀਡੀਓ ਹੈਗੀ, ਉੱਥੇ ਨਿੱਕੇ ਨਿੱਕੇ ਬੱਚਿਆਂ ਤੋਂ ਪੁਲਿਸ ਮੁਲਾਜ਼ਮ ਪਤੰਗ ਬਕਿਆ ਰਹੇ ਨੇ ਦਸ ਦਸ ਰੁਪਈਆਂ ਦੇ ਵਿੱਚ। ਮੈਂ ਉਹ ਬੱਚਿਆਂ ਦੀ ਵੀਡੀਓ ਵੀ ਬਣਵਾ ਕੇ ਲਿਆਈ। ਮੈਂ ਕਿਹਾ, ਪੁੱਤ ਤੁਸੀਂ ਇਹ ਪਤੰਗ ਕਿੱਥੋਂ ਲਿਆਏ ਹੋ? ਥਾਣੇ ਦੇ ਵਿੱਚੋਂ ਪਤੰਗ ਲਿਆਏ ਸੀ। ਕਹਿੰਦੇ ਅਸੀਂ ਗਾਹਾਂ ਸੇਲ ਕਰਦੇ ਹਾਂ। ਮੈਂ ਕਿਹਾ ਕੌਣ? ਕਹਿੰਦੇ ਪੁਲਿਸ ਮੁਲਾਜ਼ਮ ਕਰਾਉਂਦੇ ਨੇਗੇ। ਉਹ ਪੁਲਿਸ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਜਦ ਕਿ ਉਹ ਕਹਿ ਰਹੇ ਨੇ ਵੀ ਇਹਦੀ ਮੰਮੀ ਕੀ ਦਾ ਕਿੰਨੀ ਉਹ ਪਰੇਸ਼ਾਨ ਹੋ ਕੇ ਮਰੀ ਆ, ਨੋਸ਼ਟ ਲਿਖਿਆ। ਜੇ ਮੇਰੀ ਧੀ ਮੇਰੇ ਕਿੰਨੀ ਪਰੇਸ਼ਾਨ ਹੋ ਕੇ ਮਰੀ ਆ, ਨੋਸ਼ਟ ਲਿਖਿਆ, ਮੇਰੀ ਧੀ ਦੇ ਹੱਥਾਂ ਦੀ ਕੋਈ ਲਿਖਾਈ ਸਾਬਤ ਹੁੰਦੀ ਆ, ਫਿਰ ਉਹ ਪੇਸ਼ ਕਿਉਂ ਨਹੀਂ ਕਰਦੇ? ਮੈਨੂੰ ਉਹ ਫਾਂਸੀ ਦੇਣ, ਮੈਂ ਫਾਂਸੀ ਲੈਣ ਨੂੰ ਤਿਆਰ ਆ, ਪਰ ਮੈਂ ਚੁੱਪ ਕਰਨ ਵਾਲੀ ਉਹ ਲੜਕੀ ਨਹੀਂ ਹੈਗੀ ਵੀ ਮੈਂ ਚੁੱਪ ਕਰਕੇ ਇੱਕ ਰੋਕ ਲਾ ਕੇ ਮੇਰੀ ਧੀ ਨੂੰ ਬਹਿ ਜੂੰਗੀ। ਮੈਂ ਲੋਕਾਂ ਦੀ ਲੜਾਈ ਲੜਨ ਵਾਲੀ ਹੈਗੀ, ਮੈਂ ਸੰਘਰਸ਼ ਕਰਨ ਵਾਲੀ ਆ। ਮੇਰਾ ਜਿੱਥੋਂ ਤੱਕ ਸਾਹ ਰਹਿਣਗੇ ਮੈਂ ਸੰਘਰਸ਼ ਕਰਦੀ ਰਹੂੰਗੀ, ਮੈਂ ਸੜਕਾਂ ਤੇ ਉਤਰਦੀ ਰਹੂੰਗੀ। ਮੇਰੀ ਆਵਾਜ਼ ਨੂੰ ਬੁਲੰਦ ਮੀਡੀਆ ਕਰੇ ਸਾਰਾ, ਉਹਨਾਂ ਨੂੰ ਸਵਾਲ ਜਵਾਬ ਪੁੱਛੇ ਜਾਣ ਵੀ ਜਿੰਨੇ ਮੈਂ ਸਵਾਲ ਕਰਦੀ ਆ। ਜਿਹੜਾ ਮੇਰੇ ਤੋਂ ਬਾਅਦ ਚ ਫੋਨ ਆਇਆ ਸੀ ਉਹਨੂੰ ਵੀ ਮੈਂ ਕਹਿੰਨੀ ਹੈਗੀ ਲਲਕਾਰ ਕੇ, ਮੇਰੇ ਘਰ ਦਾ ਨੂਨ ਪਾਣੀ ਖਾ ਕੇ ਜਿਹੜੇ ਉਹਨਾਂ ਦੇ ਨਾਲ ਬੱਚੇ ਨੂਨ ਪਾਣੀ ਖਾਂਦੇ ਸੀ, ਉਹ ਅੱਜ ਮੇਰੀ ਧੀ ਦਾ ਦੁੱਖ ਪ੍ਰਗਟ ਕਰਨ ਆਏ ਨੇ। ਅਸੀਂ ਸਾਰੇ ਜਣੇ ਉਹਨੂੰ ਮੈਸੇਜ ਕਰ ਰਹੇ ਹਾਂ, ਉਹ ਮੈਨੂੰ ਦੱਸੇ ਮੇਰੀ ਧੀ ਦੀ ਕਾਲ ਕਰੀ ਹੈ ਜਦੋਂ ਉਹਨੇ ਗੱਲ ਕਰੀ ਆ, ਮੇਰੀ ਧੀ ਦੇ ਮਨ ਤੇ ਕੋਈ ਅਫਸੋਸੀ ਸੀ ਜਾਂ ਉਹ ਮੈਨੂੰ ਕਹਿੰਦੀ ਹੁੰਦੀ ਸੀ ਆਂਟੀ ਦਿੱਲਜੋਤ ਬਹੁਤ ਵਧੀਆ, ਆਂਟੀ ਤੁਸੀਂ ਬਹੁਤ ਵਧੀਆ ਹੋ, ਆਂਟੀ ਤੁਸੀਂ। ਜਦੋਂ ਮੇਰੇ ਘਰੋਂ ਉਹਨੇ ਕੱਪੜੇ ਲੈਣੇ ਹੁੰਦੇ ਸੀ, ਉਹਨੇ ਗੂਗਲ ਪੇ ਕਰਵਾਉਣੀ ਹੁੰਦੀ ਸੀ। ਵਕੀਲ ਦਾ ਮੇਰੀ ਕੁੜੀ ਨਾਲ ਪੜ੍ਹਾਈ ਕਰਾਈ ਹੋਈ ਆ, ਚੌਧਰੀਆਂ ਦੀ ਕੁੜੀ ਆ, ਉਸ ਕੁੜੀ ਨੂੰ ਸਪੈਸ਼ਲ ਮੀਡੀਆ ਦੇ ਮੂਹਰੇ ਲਿਆਇਆ ਜਾਵੇ, ਉਹਨੂੰ ਸਵਾਲ ਕਰੇ ਜਾਣ, ਸਵਾਲ ਕਰੇ ਜਾਣ ਮੀਡੀਆ ਮੂਹਰੇ, ਸਵਾਲ ਕਰੇ ਜਾਣ, ਸਵਾਲ ਕਰੇ ਜਾਣ, ਸਵਾਲ ਕਰੇ ਜਾਣ। ਜੇ ਉਹ ਉਹਨਾਂ ਦੇ ਇੰਨੇ ਹਮਦਰਦੀ ਸੀ, ਮੇਰੀ ਧੀ ਦੇ ਕੱਪੜੇ ਕਿਉਂ ਬਦਲੇ ਗਏ? ਮੈਂ ਕੱਪੜੇ ਉਹਨਾਂ ਨੂੰ ਕਿਹਾ ਵੀ ਇਹਨੂੰ ਸੀਲ ਕਰੋ। ਡਾਕਟਰ ਨੇ ਕਿਹਾ ਵੀ ਇਹ ਕੱਪੜੇ ਕਿਉਂ ਬਦਲੇ, ਵੀ ਜਿਹਦਾ ਕਤਲ ਕੀਤਾ ਸੀਗਾ, ਕਤਲ ਟਾਈਮ ਹੋਰ ਸੀ। ਮੇਰੀ ਬੇਟੀ ਦੀ ਇੱਕ ਜਰਾਬ ਖੂਨ ਨਾਲ ਲਿਬੜੀ ਹੋਈ ਸੀ, ਇੱਕ ਬਰਾ ਦੀ ਬੱਦਰੀ ਤੋੜੀ ਹੋਈ ਸੀ, ਜੁੰਡੇ ਉਹਦੇ ਪੱਟੇ ਹੋਏ ਸੀਗੇ। ਉਹ ਸਾਰਾ ਕੁਝ ਉਹ ਭੱਜ ਰਹੀ ਸੀ, ਜਦੋਂ ਭੱਜਦੀ ਸੀ ਉਹ ਉਹਨਾਂ ਨੂੰ ਦਰਿੰਦੇ ਮਾਰ ਰਹੇ ਸੀ। ਜਦੋਂ ਇਹ ਚੀਜ਼ਾਂ ਉਹਦੇ ਨਾਲ ਹੋਈਆਂ ਨੇ, ਉਹਦਾ ਫਲੱਸ ਬਾਥਰੂਮ ਨਿਕਲਿਆਗਾ, ਉਹਨਾਂ ਨੂੰ ਸਵਾਲ ਪੁੱਛਿਆ ਜਾਵੇ, ਨਹੀਂ ਤਾਂ ਮੇਰੇ ਘੋਟੇ ਲਾਏ ਜਾਣ, ਮੈਨੂੰ ਮੁੱਦਾ ਪਾਇਆ ਜਾਵੇ। ਮੈਂ ਉਹਦੀ ਮਾਂ ਗੀ, ਮੇਰੀਆਂ ਅੱਜ ਅੰਦਰ ਨਾਲ ਤੜਫ ਰਹੀਆਂ, ਨਹੀਂ ਉਹਨਾਂ ਦਰਿੰਦਿਆਂ ਨੂੰ ਮੇਰੇ ਸਾਹਮਣੇ ਮੁੱਦਾ ਪਾ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਮੈਂ ਉਹਨਾਂ ਚਿਰ ਸ਼ਾਂਤ ਰਹਿਣ ਵਾਲੀ ਨਹੀਂ ਹੈਗੀ, ਮੈਂ ਸੰਘਰਸ਼ ਕਰਨ ਵਾਲੀ ਹਾਂ। ਮੈਂ ਸਾਰੇ ਜਥੇਬੰਦੀਆਂ ਨੂੰ ਕਹਿੰਦੀ ਹਾਂ ਮੇਰਾ ਸਾਥ ਦਿਓ। ਧੰਨਵਾਦ।